ਕਹਿੰਦੇ ਇੱਕ ਦ੍ਰਿਸ਼ਟ ਹੋ ਜਾਓ, ਤੁਹਾਨੂੰ ਬ੍ਰਹਮ ਸਾਰਾ ਦਿਖਣਾ ਸ਼ੁਰੂ ਹੋ ਜਾਏਗਾ। ਨਦਰੀ ਆਵੇ ਸਭ ਬ੍ਰਹਮ ਪਸਰੀਆ। ਕਰੋ ਪਿਆਰਿਓ, ਆਪਾਂ ਤੇ ਉਹੀ ਦੱਸਣਾ ਜੋ ਅਸੀਂ ਕੀਤਾ। ਮੈਂ ਫੇਰ ਵਾਰ-ਵਾਰ ਕਹਾਂ, ਮੇਰੇ ਕੋਲ ਗੁਰਬਾਣੀ ਦਾ ਗਿਆਨ ਨਹੀਂ ਹੈ। ਤੋਂ ਬਾਅਦ ਵਿੱਚ ਬੇਸ਼ੱਕ ਇਹ ਸਾਡਾ ਨੰਬਰ ਵੀ ਡਿਲੀਟ ਕਰ ਦਿਓ, ਫਿਰ ਘਰ ਬੈਠ ਕੇ ਹੀ ਉਹ ਅਭਿਆਸ ਕਰਨਾ। ਦੇਖਣ ਦੀ ਗੱਲ ਉਹੀ ਕਰੂਗਾ ਜਿਹੜਾ ਖੁਦ ਦੇਖਦਾ ਹੈ। ਜਿਹੜਾ ਖੁਦ ਅੰਨਾ ਪਿਆਰੇ, ਉਹ ਦੇਖਣ ਦੀ ਗੱਲ ਕਦੇ ਵੀ ਨਹੀਂ ਕਰੂਗਾ। ਘਰੋਂ ਬਾਹਰ ਪੈਰ ਰੱਖਣ ਦੀ ਵੀ ਲੋੜ ਨਹੀਂ ਹੈਗੀ, ਸਿਰਫ ਇੱਕੋ ਚੀਜ਼ ਚਾਹੀਦੀ ਹੈ। ਹੁਣ ਨਾ ਇੱਕ ਚੀਜ਼ ਆਪਾਂ ਇੱਥੇ ਕਲੀਅਰ ਕਰਨੀ ਹੈ ਡੇਰਾਵਾਦ ਦੀ। ਦੋ ਤਿੰਨ ਜੀਵਾਂ ਨੇ ਨਾ ਇਹ ਸਵਾਲ ਕੀਤਾ ਸੀ, ਕਹਿੰਦੇ ਤੁਸੀਂ ਡੇਰਾਵਾਦ ਦੀ ਗੱਲ ਕਰਦੇ ਹੋ, ਕਿਉਂਕਿ ਜਿੰਨਾ ਚਿਰ ਤੱਕ ਆਪਾਂ ਦੇਖਿਆ ਨਹੀਂ ਨਾ ਪਿਆਰੇ, ਓਨਾ ਚਿਰ ਤੱਕ ਭਰਮ ਸਾਡੇ ਅੰਦਰ ਰਹਿਣਾ ਹੀ ਹੈ। ਭਾਵੇਂ ਜਿੰਨੀਆਂ ਮਰਜ਼ੀ ਆਪਾਂ ਪਰਮੇਸ਼ਰ ਦੀਆਂ ਗੱਲਾਂ ਕਰੀਏ, ਕਿਤੇ ਨਾ ਕਿਤੇ ਸਾਡੇ ਅੰਦਰ ਇਹ ਭਰਮ ਆ ਜਾਊਗਾ। ਫੇਰ ਕਿਤੇ ਨਾ ਕਿਤੇ ਅੰਦਰੋਂ ਹੀ ਸਾਡੇ ਅੰਦਰੋਂ ਵਿਚਾਰ ਪੈਦਾ ਹੋ ਜਾਣਾ ਕਿ ਹੋ ਸਕਦਾ ਨਾ ਹੀ ਹੋਵੇ। ਜਿਹੜੇ ਅਗਿਆਨਤਾ ਦੇ ਵਿੱਚ ਨੇ, ਬਾਹਰੀ ਗਿਆਨ ਜਿੰਨਾ ਮਰਜ਼ੀ ਉਹਨਾਂ ਦੇ ਕੋਲ, ਜਿਨ੍ਹਾਂ ਕੋਲ ਆਹ ਗਿਆਨ ਨਹੀਂ ਹੈਗਾ ਦੇਖਣ ਦਾ, ਜਿਨ੍ਹਾਂ ਕੋਲ ਮਾਲਕ ਨੂੰ ਦੇਖਣ ਦਾ ਗਿਆਨ ਨਹੀਂ ਹੈ। ਕੁਝ ਜੀਵਾਂ ਨੇ ਕਿਹਾ ਤੁਸੀਂ ਗੁਰਬਾਣੀ ਤੋਂ ਤੋੜਦੇ ਹੋ, ਕੁਝ ਕਹਿੰਦੇ ਤੁਸੀਂ ਅਨਹਦ ਨਾਦ ਇਹਨਾਂ ਦੀ ਗੱਲ ਨਹੀਂ ਕਰਦੇ। ਕਦੇ ਸੁਖਮਨੀ ਸਾਹਿਬ ਪੜ੍ਹਦੇ ਆ ਪੜ੍ਹਦੇ ਆ ਨਾ ਕਿਤੇ ਇਸ ਪੰਕਤੀ ਤੇ ਰੋਕ ਕੇ ਜਾਇਓ ਦੋ ਮਿੰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਬੁੱਲ੍ਹਾ ਜੀ ਨੂੰ ਨਾ ਕਿਸੇ ਨੇ ਸਵਾਲ ਕੀਤਾ, ਕਹਿੰਦੇ ਅਸੀਂ ਪਰਮਾਤਮਾ ਨੂੰ ਮਿਲਣਾ ਚਾਹੁੰਦੇ ਹਾਂ, ਰੱਬ ਨੂੰ ਮਿਲਣਾ ਚਾਹੁੰਦੇ ਹਾਂ। ਤੇ ਬਾਬਾ ਜੀ ਨੇ ਅੱਗੋਂ ਜਵਾਬ ਦਿੱਤਾ, ਉਹ ਕਹਿੰਦੇ ਕਿ ਮਿਲਿਆ ਤੇ ਉਹਨੂੰ ਜਾਂਦਾ ਹੈ ਪਿਆਰਿਓ ਜਿਹੜਾ ਕਿਤੇ ਦੂਰ ਬੈਠਾ ਹੋਵੇ, ਤੁਸੀਂ ਤਾਂ ਮਿਲੇ ਹੋਏ ਹੋ। ਉਹ ਕਹਿੰਦੇ ਜੇ ਮਿਲੇ ਹੋਏ ਆ ਤਾਂ ਫਿਰ ਨਜ਼ਰ ਕਿਉਂ ਨਹੀਂ ਆਉਂਦਾ? ਤੇ ਬਾਬਾ ਜੀ ਨੇ ਅੱਗੋਂ ਜਵਾਬ ਦਿੱਤਾ, ਕਹਿੰਦੇ ਬੁੱਲ੍ਹਿਆ ਰੱਬ ਤੇਰੇ ਤੋਂ ਵੱਖ ਨਹੀਂ, ਪਰ ਤੇਰੀ ਵੇਖਣ ਵਾਲੀ ਅੱਖ ਨਹੀਂ। ਉਹ ਤੇਰੇ ਤੋਂ ਦੂਰ ਨਹੀਂ ਹੈ, ਪਰ ਤੇਰੇ ਕੋਲ ਅੱਖ ਨਹੀਂ ਹੈ, ਤੇਰੇ ਕੋਲ ਉਹ ਦ੍ਰਿਸ਼ਟੀ ਨਹੀਂ ਹੈ ਜਿਹਦੇ ਨਾਲ ਤੂੰ ਉਹਨੂੰ ਦੇਖ ਸਕੇ। ਇਹੀ ਗੁਰੂ ਪਿਆਰਿਓ ਅਸਲ ਕਨਸੈਪਟ ਹੈ ਸਾਡਾ ਵੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵੀ ਇਹ ਗੱਲ ਕਹਿੰਦੀ ਹੈ। ਮਹਾਰਾਜ ਕਹਿੰਦੇ ਤੂੰ ਸੰਸਾਰ ਨੂੰ ਤੇ ਦੇਖਦਾ ਹੈ, ਤੂੰ ਪਰਮੇਸ਼ਰ ਨੂੰ ਕਿਉਂ ਨਹੀਂ ਦੇਖਦਾ? ਤੂੰ ਕਿਉਂ ਉਹਨੂੰ ਦੂਰ ਸਮਝਦਾ ਹੈ? ਕਦੇ ਸੁਖਮਨੀ ਸਾਹਿਬ ਪੜ੍ਹਦਿਆਂ ਪੜ੍ਹਦਿਆਂ ਨਾ ਕਿਤੇ ਇਸ ਪੰਕਤੀ ਤੇ ਰੋਕ ਕੇ ਜਾਇਓ ਦੋ ਮਿੰਟ। ਜਿਹੜੇ ਆਪਾਂ ਪਾਠ ਪੜ੍ਹਦੇ ਆ ਨਾ, ਕਿਤੇ ਆ ਪੰਕਤੀ ਤੇ ਖਲੋ ਕੇ ਜਾਇਓ। ਜੋ ਠਾਕੁਰ ਸਦ ਸਦਾ ਹਜੂਰੇ, ਤਾ ਕੋ ਅੰਧਾ ਜਾਣਤ ਦੂਰੇ। ਕਦੇ ਇਸ ਤੇ ਰੋਕ ਕੇ ਕਦੇ ਇਹਨੂੰ ਵਿਚਾਰਿਓ ਕਿ ਮਹਾਰਾਜ ਕਹਿੰਦੇ ਜਿਹੜਾ ਸਦਾ ਹੀ ਹਜੂਰ ਹੈ, ਜਿਹੜਾ ਹਾਜ਼ਰਾ ਹਜੂਰ ਹੈ, ਮਹਾਰਾਜ ਕਹਿੰਦੇ ਅੰਨ੍ਹਾ ਹੈ, ਤੂੰ ਉਹਨੂੰ ਦੂਰ ਸਮਝਦਾ। ਅੰਨ੍ਹਾ ਕਿਹਾ ਸਾਨੂੰ ਉੱਥੇ।
ਅੰਨਾ ਪਤਾ ਕਿਹਨੂੰ ਕਹਿੰਦੀ ਗੁਰਬਾਣੀ? ਅੰਨਾ ਉਹਨੂੰ ਕਹਿੰਦੀ ਹੈ ਜਿਹਨੂੰ ਮਾਲਕ ਨਹੀਂ ਦਿਖਦਾ। ਮਹਾਰਾਜ ਕਹਿੰਦੇ ਆ, ਸੋ ਕਿਉ ਅੰਧਾ ਆਖੀਏ ਜੇ ਹੁਕਮੈ ਅੰਧਾ ਹੋਏ, ਨਾਨਕ ਹੁਕਮ ਨਾ ਬੂਝਈ ਅੰਧਾ ਕਹੀਏ ਸੋਏ। ਅੰਧੇ ਇਹ ਨਾ ਆਖੀਐਨ ਜਿਨ ਮੁਖ ਲੋਇਨ ਨਾਹੇ, ਅੰਧੇ ਸੇਈ ਨਾਨਕਾ ਜੋ ਖਸਮੋ ਕੁੱਥੇ ਜਾਏ। ਇਹ ਜਗ ਅੰਧਾ ਸਭ ਅੰਧ ਕਮਾਏ, ਬਿਨ ਗੁਰ ਮੱਗ ਨਾ ਪਾਏ, ਸਤਿਗੁਰ ਮਿਲੇ ਤਾਂ ਅੱਖੀ ਦੇਖੈ। ਮਹਾਰਾਜ ਕਹਿੰਦੇ ਉਹ ਅੰਨੇ ਨਹੀਂ ਹੈ, ਅੰਨੇ ਇਹ ਨਾ ਆਖੀਐਨ ਜਿਨ ਮੁਖ ਲੋਇਨ ਨਾਹੇ, ਜਿਨ੍ਹਾਂ ਦੀਆਂ ਅੱਖਾਂ ਨਹੀਂ ਹੈ, ਜਿਨ੍ਹਾਂ ਨੂੰ ਸੰਸਾਰ ਨਹੀਂ ਦਿਖਦਾ, ਮਹਾਰਾਜ ਕਹਿੰਦੇ ਉਹ ਅੰਨੇ ਥੋੜ੍ਹੀ ਹੈ, ਉਹ ਤੇ ਹੁਕਮੇ ਅੰਨੇ ਹੋਏ, ਉਹ ਤੇ ਮਾਲਕ ਦੇ ਹੁਕਮ ਦੇ ਵਿੱਚ, ਭਾਣੇ ਦੇ ਵਿੱਚ ਉਹਨਾਂ ਨੂੰ ਅੱਖਾਂ ਨਹੀਂ ਮਿਲੀਆਂ। ਮਹਾਰਾਜ ਕਹਿੰਦੇ ਅੱਖਾਂ ਹੋ ਕੇ ਵੀ ਜਿਨ੍ਹਾਂ ਨੇ ਪਰਮੇਸ਼ਰ ਨੂੰ ਨਹੀਂ ਦੇਖਿਆ, ਅੰਨੇ ਉਹ ਹੈ, ਤਾ ਕੋ ਅੰਧਾ ਜਾਣਤ ਦੂਰੇ। ਕਿਉਂਕਿ ਸੰਸਾਰ ਨੂੰ ਵੇਖਣ ਵਾਲੀ ਤੇ ਅੱਖ ਹੈ, ਪਰ ਮਹਾਰਾਜ ਕਹਿੰਦੇ ਆ ਨਿਰੰਕਾਰ ਨੂੰ ਵੇਖਣ ਵਾਲੀ ਅੱਖ ਨਹੀਂ। ਇਹੀ ਬਾਬਾ ਬੁੱਲੇ ਨੇ ਕਿਹਾ, ਕਹਿੰਦੇ ਤੇਰੀ ਰੱਬ ਨੂੰ ਵੇਖਣ ਵਾਲੀ ਅੱਖ ਨਹੀਂ ਨਾ ਹੈਗੀ ਤੇਰੀ। ਗੁਰੂ ਪਿਆਰਿਓ, ਜੀਵ ਦਾ ਵਿਸ਼ਵਾਸ ਨਹੀਂ ਬਣਦਾ। ਜੀਵ ਨਾਲ ਸ਼ੰਕੇ ਕਰਦੇ ਆ, ਸਾਨੂੰ ਵੀ ਕਈਆਂ ਦੇ ਸਵਾਲ ਆਏ, ਕਹਿੰਦੇ ਏਦਾਂ ਨਹੀਂ ਹੋ ਸਕਦਾ ਪਰਮੇਸ਼ਰ ਦੀ ਪ੍ਰਾਪਤੀ। ਕੁਝ ਜੀਵਾਂ ਨੇ ਕਿਹਾ ਤੁਸੀਂ ਗੁਰਬਾਣੀ ਤੋਂ ਤੋੜਦੇ ਹੋ, ਕੁਝ ਕਹਿੰਦੇ ਤੁਸੀਂ ਅਨਹਦ ਨਾਦ ਇਹਨਾਂ ਦੀ ਗੱਲ ਨਹੀਂ ਕਰਦੇ। ਪਿਆਰਿਓ, ਪਹਿਲੀ ਗੱਲ ਤੇ ਇਹ ਹੈ ਕਿ ਸਾਡੇ ਤੋਂ ਬੜੇ ਬੜੇ ਵੱਡੇ ਉੱਚੇ ਵਿਦਵਾਨ ਜਿਹੜੇ ਉਹ ਬੈਠੇ ਆ, ਜਿਨ੍ਹਾਂ ਨੂੰ ਸਾਡੇ ਤੋਂ ਕਿਤੇ ਵੱਧ ਗੁਰਬਾਣੀ ਦਾ ਗਿਆਨ ਹੈ। ਸਾਨੂੰ ਤਾਂ ਕੁਛ ਵੀ ਗਿਆਨ ਨਹੀਂ ਹੈਗਾ। ਆਪਾਂ ਤਾਂ ਪਿਆਰਿਓ ਸਿਰਫ ਉਹੀ ਗੱਲ ਕਰਦੇ ਹਾਂ ਜੋ ਸਾਡਾ ਪ੍ਰੈਕਟੀਕਲ ਹੈ, ਜੋ ਅਸੀਂ ਕਰਕੇ ਵੇਖਿਆ, ਜੋ ਕਰਕੇ ਦੇਖਿਆ, ਜੋ ਸਾਨੂੰ ਮਿਲਿਆ। ਤੜਪ ਸੀ ਮਾਲਕ ਨੂੰ ਮਿਲਣ ਦੀ, ਜੋ ਕਰਕੇ ਮਿਲਿਆ। ਆਪਾਂ ਕਹਿੰਦੇ ਹਾਂ ਕਿ ਕੋਈ ਭਾਈ ਕੋਈ ਸਾਡੇ ਵਾਰ ਕੋਈ ਤੜਫ ਵਾਲਾ ਜੀਵ, ਕੋਈ ਵੈਰਾਗੀ ਜੀਵ ਕੋਈ ਬੈਠਾ ਹੋਵੇ, ਜਿਹੜਾ ਲੱਭਦਾ ਫਿਰਦਾ ਹੋਵੇ, ਹੋ ਸਕਦਾ ਸਾਡੀ ਬਣਾਈ ਹੋਈ ਵੀਡੀਓ ਕਿਤੇ ਉਹਦੇ ਤੱਕ ਪਹੁੰਚ ਜਾਵੇ ਤੇ ਉਹਦਾ ਕਿਤੇ ਭਲਾ ਹੋ ਜਾਵੇ। ਤੇ ਇਸ ਕਰਕੇ ਇਹ ਤੇ ਤੜਫ ਵਾਲੇ ਜੀਵ ਵਾਸਤੇ ਹੈ, ਜਿਹੜੇ ਸਿਰਫ ਮਾਲਕ ਦੇ ਮਿਲਾਪ ਦੀ ਗੱਲ ਕਰਦੇ ਆ। ਆਪਾਂ ਦੂਸਰੀ ਗੱਲ ਨਹੀਂ ਕਰਦੇ। ਸਾਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ, ਆਪਾਂ ਵੀ ਪੰਜ ਸੱਤ ਸਾਲ ਇਹਨਾਂ ਚੀਜ਼ਾਂ ਦੇ ਵਿੱਚ ਭਟਕੇ ਆ, ਇਹ ਕੀ ਆਵਾਜ਼ਾਂ ਹੁੰਦੀਆਂ ਨੇ, ਸਾਨੂੰ ਪਿਆਰਿਓ ਇਹਨਾਂ ਚੀਜ਼ਾਂ ਦਾ ਕੋਈ ਗਿਆਨ ਨਹੀਂ। ਆਪਾਂ ਤੇ ਗੱਲ ਕਰਦੇ ਹਾਂ ਨਿਰੋਲ ਮਾਲਕ ਨੂੰ ਦੇਖਣ ਦੀ ਗੱਲ, ਪ੍ਰਕਾਸ਼ ਦੀ ਗੱਲ, ਜਿਹਨੂੰ ਜਾਪ ਸਾਹਿਬ ਦੀ ਬਾਣੀ ਕਹਿੰਦੀ ਹੈ ਅਚਲ ਮੂਰਤ ਅਨਭਉ ਪ੍ਰਕਾਸ਼, ਸੋ ਤੁਮ ਹੀ ਮੈਂ ਬਸੇ ਨਿਰੰਤਰ ਨਾਨਕ ਦਰਪਨ ਨਿਆਈ। ਤੇ ਜਿਹਨੂੰ ਮਿਲਦਿਆਂ ਹੀ ਆਨੰਦ ਬਣਨਾ ਸ਼ੁਰੂ ਹੋ ਜਾਂਦਾ ਜੀਵਨ ਦੇ ਵਿੱਚ, ਉਹ ਮਾਲਕ ਦੀ ਗੱਲ ਕਰਦੇ ਹਾਂ ਆਪਾਂ।
ਸਾਡਾ ਤੇ ਜੋ ਪ੍ਰੈਕਟੀਕਲ ਆਪਾਂ ਉਸ ਪ੍ਰੈਕਟੀਕਲ ਦੇ ਹਿਸਾਬ ਦੇ ਨਾਲ ਗੱਲ ਕਰਦੇ ਹਾਂ। ਗਿਆਨ ਨੂੰ ਪਿਆਰਿਓ, ਗਿਆਨ ਦੀਆਂ ਤੇ ਜਿੰਨੀਆਂ ਮਰਜ਼ੀ ਆਪਾਂ ਵੱਡੇ ਵੱਡੇ ਪਹਾੜ ਖੜੇ ਕਰੀ ਜਾਈਏ, ਉਹ ਗਿਆਨ ਨੇ ਸਿਵਾਏ ਹਉਮੈ ਤੋਂ ਸਾਨੂੰ ਕੁਝ ਨਹੀਂ ਦੇਣਾ, ਕੁਝ ਨਹੀਂ ਦੇਣਾ ਸਾਨੂੰ ਉਹਨੇ। ਸੰਸਾਰ ਨੂੰ ਤੁਸੀਂ ਆਪਣੇ ਗਿਆਨ ਦੇ ਰਾਹੀਂ ਸੇਧ ਦੇ ਸਕਦੇ ਹੋ, ਪਰ ਉਹ ਗਿਆਨ ਸਮਝ ਲਓ ਤੁਹਾਡੇ ਸਿਰ ਤੇ ਇੱਕ ਤੁਸੀਂ ਟੋਕਰਾ ਆਪਣੇ ਸਿਰ ਦੇ ਉੱਤੇ ਗਿਆਨ ਦਾ ਚੁੱਕਿਆ ਹੋਇਆ, ਉਹਦੇ ਨਾਲ ਮਿਲਣਾ ਕੁਝ ਵੀ ਨਹੀਂ, ਕਿਉਂਕਿ ਉਹ ਤੁਹਾਡਾ ਇਕੱਠਾ ਕੀਤਾ ਹੋਇਆ ਗਿਆਨ ਹੈ ਪਿਆਰਿਓ, ਅਨੁਭਵੀ ਗਿਆਨ ਕੋਈ ਨਹੀਂ। ਆਪਾਂ ਗੱਲ ਕਰਦੇ ਆਪਣੇ ਆਪਣੇ ਅਨੁਭਵ ਦੇ ਹਿਸਾਬ ਦੇ ਨਾਲ। ਸਾਡਾ ਜੋ ਵੀ ਆਪਾਂ ਬੋਲਦੇ ਹਾਂ, ਜੋ ਵੀ ਆਪਾਂ ਗਿਆਨ ਦੀ ਗੱਲ ਕਰਦੇ ਹਾਂ, ਆਪਣੇ ਅਨੁਭਵੀ ਗਿਆਨ ਦੀ ਗੱਲ ਕਰਦੇ ਹਾਂ, ਜੋ ਸਾਡਾ ਪ੍ਰੈਕਟੀਕਲ ਗਿਆਨ ਹੈ, ਜੋ ਅਸੀਂ ਕਰਕੇ ਦੇਖਿਆ, ਜੋ ਮਿਲਿਆ, ਆਪਾਂ ਉਸ ਹਿਸਾਬ ਦੇ ਨਾਲ ਗੱਲ ਕਰਦੇ ਹਾਂ। ਇਹ ਨਹੀਂ ਕਿ ਇੱਧਰੋਂ ਗੁਰਬਾਣੀ ਚੋਂ ਪੰਕਤੀਆਂ ਪੜ੍ਹੀਆਂ, ਇੱਧਰ ਅੱਗੇ ਕਰਕੇ ਤੁਹਾਨੂੰ ਸੁਣਾ ਦਿੱਤੀਆਂ, ਉਹ ਗਿਆਨ ਨਹੀਂ ਹੈ ਸਾਡੇ ਕੋਲ। ਉਹਨਾਂ ਬਾਰੇ ਸਤਿਗੁਰਾਂ ਦੀ ਬਾਣੀ ਦੇ ਵਿੱਚ ਆਉਂਦਾ ਹੈ, ਜੋ ਜਾਣੇ ਹਉ ਭਗਤ ਗਿਆਨੀ ਆਗੇ ਠਾਕੁਰ ਤਿਲ ਨਹੀਂ ਮਾਨੀ, ਜੋ ਜਾਣੇ ਮੈਂ ਕਥਨੀ ਕਰਤਾ ਵਿਉਪਾਰੀ ਬਛਦਾ ਜਿਉ ਫਿਰਤਾ। ਮਹਾਰਾਜ ਕਹਿੰਦੇ ਉਹ ਤੇ ਉਹ ਹਿਸਾਬ ਹੈ ਨਾ, ਇੱਧਰੋਂ ਸੌਦਾ ਲਿਆ ਤੇ ਇੱਧਰ ਵੇਚ ਦਿੱਤਾ, ਆਪ ਕੁਛ ਵੀ ਨਹੀਂ ਖੱਟਿਆ ਵਿੱਚੋਂ, ਆਪ ਤੇ ਆਪ ਤੇ ਉਹਦਾ ਸਵਾਦ ਲੈ ਕੇ ਨਹੀਂ ਵੇਖਿਆ। ਜਿਹਨੂੰ ਮਹਾਰਾਜ ਦੀ ਬਾਣੀ ਦੇ ਵਿੱਚ ਆਪਾਂ ਸੁਖਮਨੀ ਸਾਹਿਬ ਦੇ ਵਿੱਚ ਵੀ ਪੜ੍ਹਦੇ ਹਾਂ ਨਾ, ਸੁਖਮਨੀ ਸਾਹਿਬ ਦਾ ਹੀ ਬਚਨ ਹੈ ਜਿਹਦੇ ਵਿੱਚ ਮਹਾਰਾਜ ਨੇ ਇਹ ਗੱਲ ਲਿਖੀ ਵੀ ਹੋਈ ਹੈ, ਅਵਰ ਉਪਦੇਸੇ ਆਪ ਨਾ ਕਰੇ ਆਵਤ ਜਾਵਤ ਜਨਮੇ ਮਰੇ, ਜਿਸ ਕੇ ਅੰਤਰ ਬਸੇ ਨਿਰੰਕਾਰ ਤਿਸ ਕੀ ਸੀਖ ਤਰੇ ਸੰਸਾਰ। ਉਹਦੀ ਸਿੱਖਿਆ ਹੀ ਤਾਰੇਗੀ। ਮਹਾਰਾਜ ਕਹਿੰਦੇ ਜਿਹਦੇ ਅੰਦਰ ਪਰਮੇਸ਼ਰ ਵਸ ਗਿਆ ਹੈ, ਜਿਹਨੇ ਪ੍ਰਗਟ ਕਰ ਲਿਆ। ਮਾਲਕ ਜੰਮਦਾ ਮਰਦਾ ਨਹੀਂ, ਉਹ ਪ੍ਰਗਟ ਹੋ ਜਾਂਦਾ ਸਾਡੇ ਜੀਵਨ ਦੇ ਵਿੱਚ। ਸੋ ਆਪਾਂ ਆਪਣੇ ਟੌਪਿਕ ਤੇ ਫਿਰ ਵਾਪਸ ਆ ਜਾਈਏ। ਗੁਰੂ ਪਿਆਰਿਓ, ਵੇਖਣ ਵਾਲੀ ਅੱਖ ਨਹੀਂ ਤੇਰੀ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵੀ ਕਹਿੰਦੀ ਹੈ ਵੀ ਇਹ ਨੇਤਰ ਅੰਨੇ ਨੇ। ਮਹਾਰਾਜ ਕਹਿੰਦੇ ਕਹੋ ਨਾਨਕ ਇਹ ਨੇਤਰ ਅੰਧ ਸੇ। ਅੰਨੇ ਕਿਉਂ ਨੇ? ਕਿਉਂਕਿ ਮਾਲਕ ਨੂੰ ਨਹੀਂ ਦੇਖਿਆ। ਤੇ ਮਹਾਰਾਜ ਕਹਿੰਦੇ ਸਤਿਗੁਰ ਮਿਲਿਆ ਦਿਵ ਦ੍ਰਿਸ਼ਟ ਹੋਈ। ਜਦੋਂ ਆਪਾਂ ਸਤਿਗੁਰ ਦੀ ਹਜ਼ੂਰੀ 'ਚ ਗਏ, ਜਦੋਂ ਆਪਾਂ ਸਤਿਗੁਰਾਂ ਕੋਲੋਂ ਗਿਆਨ ਲਿਆ, ਜਦੋਂ ਸਾਨੂੰ ਸੋਝੀ ਮਿਲੀ, ਜਦੋਂ ਸਾਨੂੰ ਉਹ ਗਿਆਨ ਮਿਲਿਆ, ਉਹ ਪ੍ਰਚੰਡ ਗਿਆਨ ਮਿਲਿਆ, ਮਾਲਕ ਨੂੰ ਦੇਖਣ ਦਾ ਮਿਆਲ ਗਿਆਨ ਮਿਲਿਆ, ਤੇ ਮਹਾਰਾਜ ਕਹਿੰਦੇ ਸਾਡੀ ਦਿਵ ਦ੍ਰਿਸ਼ਟੀ ਬਣ ਗਈ। ਦਿਵ ਦ੍ਰਿਸ਼ਟੀ ਭਾਵ ਉਹ ਦ੍ਰਿਸ਼ਟੀ ਬਣ ਗਈ ਜਿਹਦੇ ਨਾਲ ਮਾਲਕ ਨੂੰ ਦੇਖਿਆ ਜਾ ਸਕਦਾ ਹੈ। ਹੁਣ ਉਹ ਕਿਹੜੀ ਹੈ ਦ੍ਰਿਸ਼ਟੀ? ਪੰਕਤੀ ਸੁਣਿਓ ਧਿਆਨ ਨਾਲ। ਗਿਆਨ ਅੰਜਨ ਜਾ ਕੀ ਨੇਤਰੀ ਪੜਿਆ। ਗਿਆਨ ਦਾ ਸੁਰਮਾ, ਅੰਜਨ ਕਹਿੰਦੇ ਸੁਰਮੇ ਨੂੰ, ਗਿਆਨ ਦਾ ਸੁਰਮਾ ਜਿਹਦੀਆਂ ਨੇਤਰਾਂ ਵਿੱਚ ਪੈ ਗਿਆ।
ਬੁੱਲ੍ਹਿਆ ਰੱਬ ਤੇਰੇ ਤੋਂ ਵੱਖ ਨਹੀਂ, ਪਰ ਤੇਰੀ ਵੇਖਣ ਵਾਲੀ ਅੱਖ ਨਹੀਂ, ਉਹ ਅੱਖ ਨਹੀਂ ਤੇਰੇ ਕੋਲ ਹੈਗੀ। ਮਹਾਰਾਜ ਕਹਿੰਦੇ ਉਹ ਗਿਆਨ ਜਿਹਨੂੰ ਮਿਲ ਗਿਆ ਨਾ, ਵੇਖਣ ਵਾਲਾ, ਵੇਖਣ ਦਾ ਗਿਆਨ ਜਿਹਨੂੰ ਮਿਲ ਗਿਆ, ਤਾਂ ਕੋ ਸਰਬ ਪ੍ਰਗਾਸਾ, ਸਰਬ ਪ੍ਰਗਾਸਾ ਭਰਿਆ ਪਿਆ ਪੂਰਾ। ਮਹਾਰਾਜ ਕਹਿੰਦੇ ਅਗਿਆਨ, ਜਿਹੜੇ ਅਗਿਆਨਤਾ ਦੇ ਵਿੱਚ ਨੇ, ਬਾਹਰੀ ਗਿਆਨ ਜਿੰਨਾ ਮਰਜ਼ੀ ਉਹਨਾਂ ਦੇ ਕੋਲ, ਜਿਨ੍ਹਾਂ ਕੋਲ ਆਹ ਗਿਆਨ ਨਹੀਂ ਹੈਗਾ ਦੇਖਣ ਦਾ, ਜਿਨ੍ਹਾਂ ਕੋਲ ਮਾਲਕ ਨੂੰ ਦੇਖਣ ਦਾ ਗਿਆਨ ਨਹੀਂ ਹੈ। ਅਗਿਆਨ ਜਿਹੜੇ ਅੰਧੇਰੇ ਵਿੱਚ ਨੇ, ਅੰਧੇਰਾ ਸੂਝਸ ਨਹੀਂ, ਜਿਨ੍ਹਾਂ ਨੂੰ ਅਜੇ ਤੱਕ ਮਾਲਕ ਦੀ ਸੋਝੀ ਨਹੀਂ ਆਈ। ਠੀਕ ਹੈ, ਬੜਾ ਗਿਆਨ ਹੈ, ਬੜਾ ਕੁਝ ਹੈ, ਪਰ ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਅਜੇ ਤੱਕ ਪਰਮੇਸ਼ਰ ਨੂੰ ਦੇਖਣ ਦਾ ਗਿਆਨ ਨਹੀਂ ਆਇਆ, ਅੰਧੇਰਾ ਸੂਝਸ ਨਹੀਂ, ਜਿਨ੍ਹਾਂ ਨੂੰ ਅਜੇ ਸੋਝੀ ਨਹੀਂ ਆਈ। ਮਹਾਰਾਜ ਕਹਿੰਦੇ ਬਾਹੁੜ ਬਾਹੁੜ ਪਰਮਾਤਾ, ਭਰਮ ਦੇ ਵਿੱਚ ਨੇ ਜਿਹੜੇ ਅਜੇ ਵੀ। ਭਰਮ ਦਾ ਮਤਲਬ ਹੈ ਇਹ ਹੈ ਕਿ ਅਜੇ ਵੀ ਉਹ ਇਸ ਗੱਲ ਨੂੰ ਕਬੂਲ ਕਰ ਲੈਣਗੇ ਕਿ ਪਰਮੇਸ਼ਰ ਨਹੀਂ ਹੈ, ਭਾਵੇਂ ਜਿੰਨਾ ਮਰਜ਼ੀ ਉਹਦਾ ਗਿਆਨ ਹੋਵੇ। ਕਿਉਂਕਿ ਜਿੰਨਾ ਚਿਰ ਤੱਕ ਆਪਾਂ ਦੇਖਿਆ ਨਹੀਂ ਨਾ ਪਿਆਰੇ, ਓਨਾ ਚਿਰ ਤੱਕ ਭਰਮ ਸਾਡੇ ਅੰਦਰ ਰਹਿਣਾ ਹੀ ਹੈ। ਭਾਵੇਂ ਜਿੰਨੀਆਂ ਮਰਜ਼ੀ ਆਪਾਂ ਪਰਮੇਸ਼ਰ ਦੀਆਂ ਗੱਲਾਂ ਕਰੀਏ, ਕਿਤੇ ਨਾ ਕਿਤੇ ਸਾਡੇ ਅੰਦਰ ਇਹ ਭਰਮ ਆ ਜਾਊਗਾ। ਫੇਰ ਕਿਤੇ ਨਾ ਕਿਤੇ ਅੰਦਰੋਂ ਹੀ ਸਾਡੇ ਅੰਦਰੋਂ ਵਿਚਾਰ ਪੈਦਾ ਹੋ ਜਾਣਾ ਕਿ ਹੋ ਸਕਦਾ ਨਾ ਹੀ ਹੋਵੇ ਮਾਲਕ, ਕਿਉਂਕਿ ਦੇਖਿਆ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਧਿਆਨ ਧਰੋ ਤਿਹ ਕੋ ਮਨ ਮੈਂ, ਜਿਹ ਕੋ ਅਮਿਤੋਜ ਸਭੈ ਜਗ ਛਾਇਓ। ਜਿਹੜਾ ਛਾਇਆ ਪਿਆ ਮਹਾਰਾਜ ਕਹਿੰਦੇ ਪੂਰੇ ਸੰਸਾਰ ਦੇ ਵਿੱਚ, ਉਹਦਾ ਧਿਆਨ ਧਰੋ। ਹੁਣ ਧਿਆਨ ਕਿਵੇਂ ਧਰਨਾ? ਅੱਖਾਂ ਬੰਦ ਕਰਕੇ ਧਿਆਨ ਧਰ ਲਈਏ ਇਦਾਂ? ਕਿਵੇਂ ਧਿਆਨ ਧਰਨਾ? ਬਾਣੀ ਨੂੰ ਪੁੱਛੋ। ਮਹਾਰਾਜ ਕਹਿੰਦੇ ਬਿਨ ਗੁਰ ਦੇਖਿਆ ਕੈਸੇ ਗਿਆਨ। ਮਹਾਰਾਜ ਕਹਿੰਦੇ ਗਿਆਨ ਤੋਂ ਬਿਨਾਂ, ਗੁਰ ਤੋਂ ਬਿਨਾਂ, ਮਹਾਰਾਜ ਕਹਿੰਦੇ ਬਿਨ ਗੁਰ ਦੇਖਿਆ, ਮਹਾਰਾਜ ਕਹਿੰਦੇ ਕੈਸੇ ਗਿਆਨ, ਗੁਰ ਤੋਂ ਬਿਨਾਂ ਮਹਾਰਾਜ ਕਹਿੰਦੇ ਗਿਆਨ ਕਿਵੇਂ ਆਏਗਾ ਉਹਨੂੰ ਦੇਖਣ ਦਾ। ਤੇ ਮਹਾਰਾਜ ਕਹਿੰਦੇ ਬਿਨ ਪੇਖੇ ਕੋ ਕੈਸੇ ਧਿਆਨ। ਮਹਾਰਾਜ ਕਹਿੰਦੇ ਉਹਨੂੰ ਦੇਖੇ ਤੋਂ ਬਿਨਾਂ ਧਿਆਨ ਕਿਵੇਂ ਧਰ ਲੋਗੇ ਉਹਦਾ। ਹੁਣ ਇੱਕ ਬੱਚਾ ਸੱਤ ਸਮੁੰਦਰ ਪਾਰ ਬੈਠਾ, ਆਪਾਂ ਉਦੋਂ ਵੀ ਉਦਾਹਰਨ ਦਿੱਤੀ ਸੀ, ਆਪਣੀ ਮਾਂ ਦੇ ਵਿੱਚ ਧਿਆਨ ਧਰਦਾ ਹੈ। ਉਹ ਕਿਵੇਂ ਧਰਦਾ? ਕਿਉਂਕਿ ਉਹਨੂੰ ਦੇਖਿਆ ਉਹਨੂੰ। ਜੇ ਦੇਖਿਆ ਨਾ ਹੋਊਗਾ ਫਿਰ ਕਿਵੇਂ ਧਿਆਨ ਲਾਊਗਾ ਆਪਣੀ ਮਾਂ 'ਚ ਉਹ? ਇੱਥੇ ਮਹਾਰਾਜ ਕਹਿੰਦੇ ਬਿਨ ਪੇਖੇ ਕੋ ਕੈਸੇ ਧਿਆਨ। ਮਹਾਰਾਜ ਕਹਿੰਦੇ ਦੇਖੇ ਤੋਂ ਬਿਨਾਂ ਧਿਆਨ ਕੀ। ਇਹੀ ਤੇ ਆਪਾਂ ਕਹਿੰਦੇ ਨਾ ਉਹਦਾ ਧਿਆਨ ਧਰੋ, ਧਿਆਨ ਮਤਲਬ ਉਹਨੂੰ ਦੇਖੋ। ਆਪਾਂ ਕਿਵੇਂ ਦੇਖੀਏ? ਜਦੋਂ ਇਹ ਸ਼ਬਦ ਆ ਗਏ ਨਾ ਕਿਵੇਂ ਦੇਖੀਏ, ਫਿਰ ਉੱਥੇ ਆਪਾਂ ਕਹੀਦਾ ਇਹਦੇ ਵਾਸਤੇ ਗੁਰ ਲਵੋ। ਹੁਣ ਨਾ ਇੱਕ ਚੀਜ਼ ਆਪਾਂ ਇੱਥੇ ਕਲੀਅਰ ਕਰਨੀ ਹੈ ਡੇਰਾਵਾਦ ਦੀ। ਦੋ ਤਿੰਨ ਜੀਵਾਂ ਨੇ ਨਾ ਇਹ ਸਵਾਲ ਕੀਤਾ ਸੀ, ਕਹਿੰਦੇ ਤੁਸੀਂ ਡੇਰਾਵਾਦ ਦੀ ਗੱਲ ਕਰਦੇ ਹੋ।
ਇੱਕ ਸ਼ਬਦ ਧਿਆਨ ਨਾਲ ਸੁਣਿਓ, ਮੁੱਢ ਤੋਂ ਪਿਆਰਿਓ ਡੇਰਾਵਾਦ ਨੂੰ ਪਰਾਂ ਕਰਕੇ ਆਪਾਂ ਗੱਲ ਕਰਦੇ ਪਏ ਹਾਂ। ਜਿੰਨੇ ਵੀ ਜੀਵ ਸਾਡੀ ਵਿਚਾਰਾਂ ਨੂੰ ਸੁਣਦੇ ਆ, ਜਿਨ੍ਹਾਂ ਨੂੰ ਮਾਲਕ ਦੀ ਕਿਰਪਾ ਹੋਈ, ਮਾਲਕ ਦੇ ਦਰਸ਼ਨ ਹੋਏ, ਕਿਸੇ ਨੂੰ ਵੀ ਇਹ ਚੀਜ਼ ਪੁੱਛ ਲਿਓ, ਕਿਸੇ ਬਾਬੇ ਦਾ ਨੰਬਰ ਦਿੱਤਾ ਕਿਸੇ ਨੂੰ, ਕਿਸੇ ਡੇਰੇ ਦਾ ਐਡਰੈਸ ਦਿੱਤਾ? ਆਪਾਂ ਤੇ ਇੱਥੋਂ ਤੱਕ ਕਹਿ ਰਹੇ ਹਾਂ ਕਿ ਘਰੋਂ ਬਾਹਰ ਪੈਰ ਰੱਖਣ ਦੀ ਵੀ ਲੋੜ ਨਹੀਂ ਹੈਗੀ। ਸਿਰਫ ਇੱਕੋ ਚੀਜ਼ ਚਾਹੀਦੀ ਹੈ, ਗਿਆਨ ਅੰਜਨ ਚਾਹੀਦਾ ਹੈ, ਗਿਆਨ ਦਾ ਸੁਰਮਾ ਚਾਹੀਦਾ ਹੈ। ਗਿਆਨ ਅੰਜਨ ਮਤਲਬ ਆਹ ਸੁਰਮਾ ਨਹੀਂ ਪਿਆਰਿਓ, ਸੁਰਮੇ ਦਾ ਮਤਲਬ ਕਿ ਇਹਨਾਂ ਨੇਤਰਾਂ ਨੂੰ ਗਿਆਨ ਚਾਹੀਦਾ ਮਾਲਕ ਨੂੰ ਦੇਖਣ ਦਾ ਵੀ ਕਿਹੜੇ ਤਰੀਕੇ ਨਾਲ ਵੇਖੀਏ। ਕਈ ਵੀਰ ਜੀ ਮੈਸੇਜ ਕਰਦੇ, ਵੀਰ ਜੀ ਦੱਸੋ ਮੈਂ ਕਿਹੜੇ ਤਰੀਕੇ ਨਾਲ ਮਾਲਕ ਨੂੰ ਵੇਖਾਂ। ਆਪਾਂ ਉਹਨੂੰ ਗੁਰ ਕਹਿੰਦੇ ਹਾਂ, ਬਾਣੀ ਵੀ ਉਹਨੂੰ ਗੁਰ ਕਹਿੰਦੀ ਵੀ ਦੇਖਣ ਦਾ ਗਿਆਨ, ਵੀ ਸਾਨੂੰ ਸੰਸਾਰ ਨੂੰ ਦੇਖਣ ਦਾ ਗਿਆਨ ਹੈ, ਨਿਰੰ- ਨਿਰੰਕਾਰ ਨੂੰ ਦੇਖਣ ਦਾ ਗਿਆਨ ਨਹੀਂ ਹੈ। ਕਿਸ ਤਰੀਕੇ ਨਾਲ ਆਪਾਂ ਦੇਖੀਏ, ਉਹਦੇ ਵਾਸਤੇ ਗੁਰ ਹੈ, ਉਹਦੇ ਵਾਸਤੇ ਕਿਤੇ ਜਾਣਾ ਨਹੀਂ ਹੈ। ਦੇਖਣ ਦੀ ਗੱਲ ਉਹੀ ਕਰੂਗਾ ਜਿਹੜਾ ਖੁਦ ਦੇਖਦਾ ਹੈ। ਜਿਹੜਾ ਖੁਦ ਅੰਨਾ ਪਿਆਰੇ, ਉਹ ਦੇਖਣ ਦੀ ਗੱਲ ਕਦੇ ਵੀ ਨਹੀਂ ਕਰੂ। ਉਹਨੇ ਇਹ ਗੱਲ ਉਹਦੇ ਗੱਲ ਦੇ ਮੰਨਣ 'ਚ ਹੀ ਨਹੀਂ ਆਣੀ। ਤੇ ਇਸ ਕਰਕੇ ਜਦੋਂ ਆਪਾਂ ਦੇਖਣ ਦੀ ਗੱਲ ਕਰਦੇ ਆ ਨਾ, ਤੇ ਫਿਰ ਸਾਨੂੰ ਕੋਈ ਪੁੱਛਦਾ ਵੀ ਸਾਨੂੰ ਵੀ ਦੱਸੋ ਗੁਰ ਕਿਸ ਤਰੀਕੇ ਨਾਲ ਦੇਖਿਆ ਜਾ ਸਕਦਾ ਹੈ, ਫਿਰ ਆਖੀਦਾ ਵੀ ਆਹ ਤਰੀਕੇ ਨਾਲ ਉਹਨੂੰ ਦੇਖਿਆ ਜਾ ਸਕਦਾ ਹੈ। ਉਹਦੇ ਵਾਸਤੇ ਆਪਾਂ ਨੂੰ ਸੋਝੀ ਚਾਹੀਦੀ ਹੈ। ਉਹ ਆਪਾਂ ਕਿਸੇ ਵੀ ਜ਼ਰੀਏ, YouTube ਦੇ ਜ਼ਰੀਏ, Facebook ਦੇ ਜ਼ਰੀਏ, ਕਾਲ ਦੇ ਜ਼ਰੀਏ, ਫੋਨ ਦੇ ਜ਼ਰੀਏ, ਕਿਸੇ ਤਰੀਕੇ ਨਾਲ ਵੀ ਆਪਾਂ ਉਹ ਸੋਝੀ ਲੈ ਸਕਦੇ, ਕਿਤੇ ਜਾਣ ਦੀ ਲੋੜ ਹੀ ਨਹੀਂ। ਬਾਅਦ ਕਹਿੰਦੇ ਊਹਾਂ ਤਾਂ ਜਾਈਏ ਜੋ ਈਹਾਂ ਨਾ ਹੋਏ, ਜਾਣਾ ਹੀ ਨਹੀਂ ਕਿਤੇ ਵੀ। ਹੁਣ ਇੱਥੇ ਵੀ ਕਹਿਣਗੇ ਵੀ ਗੁਰਦੁਆਰੇ ਮੱਥਾ ਟੇਕਣ ਵੀ ਨਹੀਂ ਜਾਣਾ, ਤੁਸੀਂ ਗੁਰੂ ਘਰ ਤੋਂ ਤੋੜ ਰਹੇ ਹੋ। ਜਾਓ ਭਾਈ, ਜਾਣਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨੀ ਲੱਗਣਾ ਹੈ ਆਪਾਂ। ਅਸੀਂ ਵੀ ਮਹਾਰਾਜ ਦੇ ਹੀ ਚਰਨੀ ਲੱਗੇ ਹਾਂ, ਪਰ ਉੱਥੇ ਜਾ ਕੇ ਵੀ ਸੋਝੀ ਲੈਣੀ ਹੈ ਗੁਰੂ ਕੋਲੋਂ। ਉੱਥੇ ਜਾ ਕੇ ਵੀ ਜੋ ਪਾਤਸ਼ਾਹ ਦੀ ਬਾਣੀ ਸਾਨੂੰ ਉਪਦੇਸ਼ ਕਰਦੀ ਉਹਨੂੰ ਸਮਝਣਾ ਹੈ ਆਪਾਂ। ਇਸ ਕਰਕੇ ਗੁਰੂ ਪਿਆਰਿਓ, ਮੁੱਢ ਤੋਂ ਹੀ ਆਪਾਂ ਇਹਨਾਂ ਚੀਜ਼ਾਂ ਨੂੰ ਪਰੇ ਸੁੱਟ ਦਿੱਤਾ ਹੈ। ਬਿਲਕੁਲ ਨਿਰੋਲ ਸੱਚ ਦੀ ਗੱਲ ਕਰਦੇ ਹਾਂ, ਨਿਰੋਲ ਪਰਮੇਸ਼ਰ ਨੂੰ ਦੇਖਣ ਦੀ ਗੱਲ ਕਰਦੇ ਹਾਂ। ਭਰਮ ਵਿੱਚ ਜਿਹੜੇ ਜੀਵ ਫਸੇ ਹੋਏ ਨੇ, ਜਿਨ੍ਹਾਂ ਨੂੰ ਕਈ ਕਈ ਸਾਲ ਨਿਕਲ ਗਏ ਆ, ਕਈ ਕਈ ਸਾਡੇ ਮੈਸੇਜ ਆਉਂਦੇ ਕਈ ਵਾਰੀ, ਵੀਰ ਅੱਸੀ ਸਾਲ ਹੋ ਗਏ ਆ, ਪਚਾਸੀ ਸਾਲ ਹੋ ਗਈ ਉਮਰ, ਬਹੁਤ ਇਹ ਕੁਝ ਕਰਕੇ ਦੇਖਿਆ ਵੀ ਕਰਕੇ ਦੇਖਿਆ ਵੀ, ਪਰ ਅਜੇ ਤੱਕ ਦੇਖਿਆ ਨਹੀਂ। ਕਿਸ ਤਰੀਕੇ ਨਾਲ ਦੇਖਿਆ ਜਾ ਸਕਦਾ ਸਾਨੂੰ ਵੀ ਦੱਸੋ ਵੀ ਸਾਡਾ ਭਰਮ ਖਤਮ ਹੋ ਜੇ, ਪਤਾ ਲੱਗ ਜੇ ਵੀ ਮਾਲਕ ਹੈਗਾ ਇੱਥੇ ਸਾਡੇ ਕੋਲ ਹੀ ਹੈ, ਆਹ ਸਵਾਸ ਦੇ ਰਿਹਾ ਸਾਨੂੰ। ਮਹਾਰਾਜ ਕਹਿੰਦੇ ਸਭਸੇ ਨੋ ਕਿਰਪਾਲ ਸਮਾਲੇ ਸਾਇ, ਆਹ ਸਾਹ ਦੇ ਰਿਹਾ। ਮਹਾਰਾਜ ਕਹਿੰਦੇ ਨਿਕਟ ਨਾ ਦੇਖੇ ਪਰ ਗ੍ਰਹਿ ਜਾਏ। ਪਰਾਈਆਂ ਚੀਜ਼ਾਂ ਨੂੰ ਮਹਾਰਾਜ ਕਹਿੰਦੇ ਤੂੰ ਵੇਖੀ ਜਾਂਦਾ, ਆਪਣੇ ਨੂੰ ਤੂੰ ਵੇਖ ਲੈ, ਜਿਹੜਾ ਪਰਮੇਸ਼ਰ ਤੇਰਾ ਆਪਣਾ, ਜਿਹੜਾ ਤੈਨੂੰ ਸਵਾਸ ਦੇ ਰਿਹਾ ਉਹਨੂੰ ਤੂੰ ਦੇਖ। ਬਗਾਨੀਆਂ ਚੀਜ਼ਾਂ ਨੂੰ ਵੇਖੀ ਜਾ ਰਿਹਾ, ਬਗਾਨੇ ਘਰ 'ਚ ਛਾਲ ਮਾਰ ਕੇ ਚਲੇ ਜਾਂਦਾ। ਮਨਮੁਖ ਹੰਕਾਰੀ ਮਹਿਲ ਨਾ ਜਾਣੇ, ਖਿਨ ਆਗੇ ਖਿਨ ਪੀਛੇ, ਸਦਾ ਬਲਾਈਏ ਮਹਿਲ ਨਾ ਆਵੇ, ਕਿਉ ਘਰ ਦਰਗਹਿ ਸੀਜੇ।
ਕੋਈ ਜੀਵ ਇਹ ਵੀ ਗੱਲ ਕਹਿ ਰਹੇ, ਵੀਰ ਜੀ ਤੁਸੀਂ ਸਿੱਧਾ ਹੀ ਉੱਪਰਲੀ ਪੌੜੀ ਦਾ ਗਿਆਨ ਦੇ ਰਹੇ ਹੋ, ਨੀਚਲੇ ਪੁਆਇੰਟ ਛੱਡ ਹੀ ਦਿੱਤੇ, ਇਹਨਾਂ ਨੂੰ ਇਹ ਦੱਸੋ ਪਹਿਲਾਂ ਇੰਨਾ ਸਿਮਰਨ ਕਰੋ, ਆਹ ਕਰੋ। ਪਿਆਰਿਓ, ਆਪਾਂ ਤੇ ਉਹੀ ਦੱਸਣਾ ਜੋ ਅਸੀਂ ਕੀਤਾ। ਮੈਂ ਫੇਰ ਵਾਰ-ਵਾਰ ਕਹਾਂ, ਮੇਰੇ ਕੋਲ ਗੁਰਬਾਣੀ ਦਾ ਗਿਆਨ ਨਹੀਂ ਹੈ। ਜੋ ਅਸੀਂ ਕੀਤਾ ਆਪਾਂ ਉਹੀ ਜੀਵਾਂ ਨੂੰ ਟੂ the point ਗੱਲ ਦੱਸਣੀ ਵੀ ਆਹ ਕੰਮ ਕਰ ਲਓ ਤੇ ਪ੍ਰਾਪਤੀ ਹੈ। ਸਾਨੂੰ ਨਹੀਂ ਇਹ ਦੱਸਣਾ ਹੁੰਦਾ ਕਿ ਤੁਸੀਂ ਪਹਿਲਾਂ ਆਹ ਕਰ ਲਓ ਜੀ, ਫਿਰ ਆਹ ਕਰ ਲਓ ਜੀ, ਫਿਰ ਇੱਦਾਂ ਕਰਿਓ ਜੀ, ਫਿਰ ਇੱਦਾਂ ਕਰਿਓ ਜੀ। ਨਹੀਂ ਪਿਆਰਿਓ, ਆਹ ਕਰ ਲਓ, ਬਸ ਆਹ ਕਰਕੇ ਪਰਮੇਸ਼ਰ ਦੀ ਪ੍ਰਾਪਤੀ। ਉਹ ਤੁਹਾਨੂੰ ਗਿਆਨ ਦਿੱਤਾ ਜਾਏਗਾ। ਆਪਾਂ ਨੰਬਰ ਪਾਏ ਹੁੰਦੇ ਆ, WhatsApp number screen ਦੇ ਉੱਤੇ ਵੀ ਲੱਗਾ ਹੋਇਆ ਹੈ, ਬਸ ਇਸ ਤੇ ਮੈਸੇਜ ਕਰਨਾ ਹੁੰਦਾ ਹੈ, ਆਪਾਂ ਤੁਹਾਨੂੰ ਉਸੇ ਵੇਲੇ ਦੱਸ ਦੇਣਾ ਕਿ ਭਾਈ ਆਹ ਤਰੀਕੇ ਨਾਲ ਆਪਾਂ ਉਹਦੀ ਪ੍ਰਾਪਤੀ ਕਰ ਸਕਦੇ ਹਾਂ। ਨਥਿੰਗ ਐਲਸ, ਇਸ ਤੋਂ ਇਲਾਵਾ ਕੁਝ ਨਹੀਂ ਹੈ। ਤੇ ਜਦੋਂ ਉਹ ਮਿਲ ਗਿਆ ਫਿਰ ਇੱਕ ਇੱਕ ਗੁਰਬਾਣੀ ਦੇ ਅੱਖਰ ਦੀ ਵੀ ਸਮਝ ਆਏਗੀ। ਇਹ ਵੀ ਗੱਲ ਨਾਲ ਜੀ ਜਿਹੜੀ ਕਹਿ ਰਹੇ ਨਾ ਗੁਰਬਾਣੀ ਤੋਂ ਆਪਾਂ ਕਿਤੇ ਟੁੱਟ ਤੇ ਨਹੀਂ ਜਾਵਾਂਗੇ, ਇੱਕ ਇੱਕ ਅੱਖਰ ਦੀ ਸਮਝ ਆਏਗੀ, ਪਤਾ ਲੱਗ ਜਾਏਗਾ ਨਿਤਨੇਮ ਕੀ ਹੈ ਸਾਡਾ, ਕੀ ਨਿਤਨੇਮ ਸਾਨੂੰ ਸਮਝਾਉਂਦਾ ਹੈ, ਕੀ ਸਾਨੂੰ ਸੁਖਮਨੀ ਸਾਹਿਬ ਦੀ ਬਾਣੀ ਸਮਝਾਉਂਦੀ ਹੈ। ਇਸ ਕਰਕੇ ਨਾ ਕਿਸੇ ਡੇਰੇ ਦਾ ਐਡਰੈਸ, ਨਾ ਕਿਸੇ ਬਾਬੇ ਦੇ ਚਰਨ ਘਟਾਉਣੇ ਆ, ਨਾ ਕਿਸੇ ਬਾਬੇ ਦਾ ਐਡਰੈਸ। ਇੱਕ ਵਾਰੀ ਸਿਰਫ ਗਿਆਨ ਲੈਣਾ, ਇੱਕ ਵਾਰੀ ਸਿਰਫ ਸਿੱਖਿਆ ਲੈ ਲੈਣੀ ਹੈ, ਉਸ ਤੋਂ ਬਾਅਦ ਵਿੱਚ ਬੇਸ਼ੱਕ ਇਹ ਸਾਡਾ ਨੰਬਰ ਵੀ ਡਿਲੀਟ ਕਰ ਦਿਓ, ਫਿਰ ਘਰ ਬੈਠ ਕੇ ਹੀ ਉਹ ਅਭਿਆਸ ਕਰਨਾ ਹੈ। ਬਾਰ-ਬਾਰ ਇਹ ਗੱਲ ਕਹਿ ਰਿਹਾ, ਇੱਕ ਵਾਰੀ ਸੋਝੀ ਲੈ ਕੇ ਬੇਸ਼ੱਕ ਇਹ ਵੀ ਨੰਬਰ ਡਿਲੀਟ ਕਰ ਦਿਓ, ਬਾਅਦ ਵਿੱਚ ਫਿਰ ਆਪ ਹੀ ਅਭਿਆਸ ਕਰਕੇ ਆਪਾਂ ਮਾਲਕ ਦਰਸ਼ਨ ਕਰ ਸਕਦੇ ਹਾਂ। ਇੱਕ ਇੱਕ ਮਹੀਨੇ ਦੇ ਵਿੱਚ ਜੀਵਾਂ ਤੇ ਕਿਰਪਾ ਹੋ ਗਈ ਹੈ, ਜੀਵਾਂ ਦਾ ਮਹਾਰਾਜ ਕਿਰਪਾ ਕਰੇ। ਜਿਹੜੇ ਜੀਵ ਇਸ ਮਾਰਗ ਤੇ ਚੱਲੇ ਆ, ਬੜੇ ਜੀਵਾਂ ਦੇ ਭਰਮ ਖਤਮ ਹੋ ਗਏ ਆ। ਬੜੇ ਜੀਵ ਇਹ ਗੱਲ ਕਹਿੰਦੇ ਆ ਕਿ ਸ਼ੁਕਰ ਹੈ ਮਾਲਕ ਦਾ ਸਾਨੂੰ ਇਹ ਸੋਝੀ ਆਵੀ, ਵੀਰ ਜੀ ਆਪਾਂ ਥੱਕ ਚੱਲੇ ਸੀ, ਆਪਾਂ ਭਟਕ ਚੱਲੇ ਸੀ, ਪਤਾ ਹੀ ਨਹੀਂ ਸੀ ਲੱਗਦਾ ਕੀ ਕਰਨਾ ਜੀਵਨ 'ਚ, ਪਰ ਵਾਕਈ ਹੁਣ ਸੋਝੀ ਆ ਗਈ, ਹੁਣ ਪਤਾ ਲੱਗ ਗਿਆ ਕਿ ਆਹ ਪਰਮੇਸ਼ਰ ਹੈ ਤੇ ਇਸ ਤਰੀਕੇ ਨਾਲ ਉਹਨੂੰ ਦੇਖਿਆ ਜਾ ਸਕਦਾ। ਉਹਦੇ ਵਾਸਤੇ ਗੁਰ ਹੈ, ਗਿਆਨ ਹੈ, ਸੋਝੀ ਹੈ ਉਹਨੂੰ ਦੇਖਣ ਦੀ। ਸੋ ਇਸ ਕਰਕੇ ਬਾਬਾ ਬੁੱਲ੍ਹਾ ਤੇ ਇਹੀ ਗੱਲ ਕਹਿੰਦੇ, ਆਪਾਂ ਅੱਜ ਉਹਨਾਂ ਦੀ ਲਾਈਨ ਤੋਂ ਹੀ ਆ ਵੀਡੀਓ ਸ਼ੁਰੂ ਕੀਤੀ ਹੈ ਕਿ ਤੇਰੀ ਵੇਖਣ ਵਾਲੀ ਅੱਖ ਨਹੀਂ, ਉਹ ਵੇਖਣ ਵਾਲੀ ਅੱਖ ਜਿੱਦਣ ਬਣ ਗਈ ਨਾ ਤੇ ਭਰਮ ਦੂਰ ਹੋ ਜਾਣਾ ਪਿਆਰਿਓ। ਸੋ ਮਾਲਕ ਕਿਰਪਾ ਕਰੇ ਪਿਆਰਿਓ, ਆਪਾਂ ਸਾਰੇ ਰਲ ਮਿਲ ਕੇ ਉਸ ਪਰਿਪੂਰਨ ਪਰਮਾਤਮਾ ਦੀ ਸ਼ਰਨ 'ਚ ਚੱਲੀਏ, ਆਪਣਾ ਜੀਵਨ ਸਫਲਾ ਕਰੀਏ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਤੇਰੀ ਬਰੀਆ। ਉਹਨੂੰ ਮਿਲਣ ਦੀ ਵਾਰੀ ਮਿਲੀ ਹੈ ਤੇ ਉਹਨੂੰ ਮਿਲਣਾ ਹੀ ਜੀਵਨ ਦਾ ਮਨੋਰਥ ਹੈ। ਸਤਿਗੁਰ ਦੀ ਬਾਣੀ ਸਾਨੂੰ ਸਮਝਾਉਂਦੀ ਹੈ ਕਿਸ ਤਰੀਕੇ ਨਾਲ ਵੇਖਿਆ ਜਾ ਸਕਦਾ ਹੈ। ਮਹਾਰਾਜ ਕਹਿੰਦੇ ਤ੍ਰੈ ਗੁਣ ਮਾਇਆ ਮੋਹ ਵਿਆਪੇ, ਤੁਰੀਆ ਗੁਣ ਹੈ ਗੁਰਮੁਖ ਲਈਆ, ਏਕ ਦ੍ਰਿਸ਼ਟ ਕਰ ਸਮਸਰ ਜਾਣੇ, ਨਦਰੀ ਆਵੇ ਸਭ ਬ੍ਰਹਮ ਪਸਰੀਆ। ਮਹਾਰਾਜ ਕਹਿੰਦੇ ਇੱਕ ਦ੍ਰਿਸ਼ਟ ਹੋ ਜਾਓ, ਤੁਹਾਨੂੰ ਬ੍ਰਹਮ ਸਾਰਾ ਦਿਖਣਾ ਸ਼ੁਰੂ ਹੋ ਜਾਏਗਾ। ਨਦਰੀ ਆਵੇ ਸਭ ਬ੍ਰਹਮ ਪਸਰੀਆ, ਜਿਹੜਾ ਪਸਰਿਆ ਹੋਇਆ ਬ੍ਰਹਮ ਹੈ ਦਿਖਣਾ ਸ਼ੁਰੂ ਹੋ ਜਾਏਗਾ। ਉਹ ਇੱਕ ਦ੍ਰਿਸ਼ਟ ਕਿਵੇਂ ਹੋਣਾ? ਕਿਉਂਕਿ ਆਪਾਂ ਦੋ ਦ੍ਰਿਸ਼ਟੀ 'ਚ ਚੱਲਦੇ ਹਾਂ, ਸੰਸਾਰ ਨੂੰ ਦੇਖਦੇ ਹਾਂ, ਇੱਕ ਦ੍ਰਿਸ਼ਟ ਹੋ ਕੇ ਆਪਾਂ ਮਾਲਕ ਨੂੰ ਦੇਖ ਸਕਦੇ ਹਾਂ। ਬਸ ਇੰਨੀ ਕੁ ਖੇਡ ਹੈ। ਹੋਰ ਪਿਆਰਿਓ ਸਾਨੂੰ ਕੁਛ ਨਹੀਂ ਪਤਾ ਕਿ ਹੋਰ ਕੀ ਕੀ ਅਭਿਆਸ ਹੁੰਦੇ ਨੇ, ਸਾਨੂੰ ਨਹੀਂ। ਆਪਾਂ ਤਾਂ ਕਹਿੰਦੇ ਇੱਕ ਦ੍ਰਿਸ਼ਟ ਹੋ ਕੇ ਮਾਲਕ ਨੂੰ ਦੇਖੋ ਤੇ ਜੀਵਨ ਸਫਲ ਕਰ ਲਓ ਆਪਣਾ।
ਤ੍ਰੈ ਗੁਣ ਮੇਟੇ ਚੌਥੇ ਵਰਤੇ ਇਹ ਭਗਤ ਨਰਾਰੀ। ਸੋ ਮਾਲਕ ਕਿਰਪਾ ਕਰੇ, ਬਹੁਤੀ ਲੰਬੀ ਵੀਡੀਓ ਨਾ ਕਰੀਏ ਆਪਾਂ। ਜੋ ਵੀ ਜੀਵ ਸੋਝੀ ਲੈਣਾ ਚਾਹੁੰਦਾ ਪਿਆਰਿਓ, ਕਿਸੇ ਨਾਲ ਨਹੀਂ ਜੁੜਨਾ, ਨਾ ਸਾਡੇ ਨਾਲ ਜੁੜਨਾ, ਕਿਸੇ ਚੰਮ ਨਾਲ, ਕਿਸੇ ਸਰੀਰ ਨਾਲ ਨਹੀਂ ਜੁੜਨਾ। ਜਿਹੜਾ ਮਾਲਕ ਤੁਹਾਨੂੰ ਸਵਾਸ ਦੇ ਰਿਹਾ, ਹਰ ਵਕਤ ਸਵਾਸ ਦੇ ਕੇ ਸਾਨੂੰ ਜਿੰਦਾ ਰੱਖ ਰਿਹਾ, ਬਸ ਇਹਦੇ 'ਚ ਧਿਆਨ ਲਾ ਕੇ ਇਹਦੇ ਨਾਲ ਜੁੜ ਜਾਣਾ ਆਪਾਂ। ਧਿਆਨ ਕਿਵੇਂ ਲਾਉਣਾ ਹੈ? ਬਿਨ ਪੇਖੇ ਕੋ ਕੈਸੇ ਧਿਆਨ, ਦੇਖ ਦੇਖ ਕੇ ਉਹ 'ਚ ਧਿਆਨ ਜੋੜਨਾ ਹੈ। ਸੋ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਿਓ ਜੀ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ, ਗਲਤੀ ਭੁੱਲ ਚੁੱਕ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।